ਅੱਜ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ, ਕਿਉਂਕਿ ਨੌਜਵਾਨਾਂ ਦੇ ਵਿੱਚ ਹੀ ਜਿਹੜਾ ਇਹ ਨਸ਼ਿਆਂ ਦਾ ਜਿਹੜਾ ਜ਼ਿਆਦਾ ਰੁਝਾਨ ਸੀ ਔਰ ਨੌਜਵਾਨ ਹੀ ਅੱਜ ਨਸ਼ਿਆਂ ਵਿਰੁੱਧ ਖੜੇ ਹੋਏ ਨੇ।
ਜਦੋਂ ਦੀ ਗਵਰਨਮੈਂਟ ਬਣੀ ਹੈ, 3 ਸਾਲ ਦੇ ਕਰੀਬ ਗਵਰਨਮੈਂਟ ਬਣੀ ਨੂੰ ਹੋਏ ਹੈ, 3 ਸਾਲ ਦੇ ਵਿੱਚ ਜੇ ਨਸ਼ਾ ਤਸਕਰ ਸੀ ਉਹ ਭੱਜੇ ਵੀ ਨੇ ਤੇ ਨਸ਼ਾ ਪੰਜਾਬ 'ਚ ਘੱਟ ਵੀ ਹੋਇਆ।
ਜਿਹੜੇ ਨੌਜਵਾਨ ਨਸ਼ੇ ਕਰਦੇ ਆ ਜਾਂ ਜਿਨ੍ਹਾਂ ਨੂੰ ਗਲਤ ਤਰੀਕੇ ਨਾਲ ਨਸ਼ੇ ਤੇ ਲਾਇਆ, ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਔਰ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਤੇ ਕੇਸ ਵੀ ਚਲਾਵਾਂਗੇ, ਗੋਲੀਆਂ ਵੀ ਚਲਾਵਾਂਗੇ, ਉਹਨਾਂ ਦੇ ਘਰ ਵੀ ਢਾਵਾਂਗੇ, ਕੋਈ ਰਿਆਇਤ ਨਹੀਂ ਉਹਨਾਂ ਲਈ। ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਜੇ ਨਸ਼ਿਆਂ ਦੇ ਸੁਦਾਗਰਾਂ ਨੂੰ ਜੇਲ੍ਹ ਦੇ ਅੰਦਰ ਰੱਖਾਂਗੇ।
ਤੇ ਮੈਂ ਸਾਰਿਆਂ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਆਪਾਂ ਇਕੱਠੇ ਹੋ ਕੇ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ। ਆਓ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਸੂਬਾ ਸਰਕਾਰ ਵੱਲੋਂ ਨਸ਼ਿਆਂ ਦਾ ਖਾਤਮਾ ਕਰਨ ਲਈ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਨੂੰ ਮੁੜ ਤੋਂ ਹੱਸਦਾ ਵਸਦਾ ਤੇ ਰੰਗਲਾ ਬਣਾਉਣ 'ਚ ਅਹਿਮ ਭੂਮਿਕਾ ਅਦਾ ਕਰੇਗੀ ਅਤੇ ਇਸ ਮੁਹਿੰਮ ਤਹਿਤ ਸੂਬੇ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਗਿਰਫਤ 'ਚੋਂ ਕੱਢ ਕੇ ਮੁੜ ਸਿਹਤਮੰਦ ਜੀਵਨ ਬਤੀਤ ਕਰਨ ਦਾ ਮੌਕਾ ਮਿਲੇਗਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਆਮ ਆਦਮੀ ਪਾਰਟੀ ਦੇ ਯੂਥ ਆਗੂ ਦਿਲਪ੍ਰੀਤ ਸਿੰਘ ਭੱਟੀ ਦੀ ਅਗਵਾਈ ਹੇਠ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਨੇੜੇ ਸਿਟੀ ਸੈਂਟਰ ਤੋਂ ਕੱਢੀ ਗਈ ਜਾਗਰੂਕਤਾ ਰੈਲੀ 'ਚ ਸ਼ਿਰਕਤ ਕਰਨ ਮੌਕੇ ਕੀਤਾ। ਇਸ ਮੌਕੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਐਸਪੀ ਰਾਕੇਸ਼ ਯਾਦਵ, ਸੁਭਾਸ਼ ਸੂਦ, ਬਲਜਿੰਦਰ ਸਿੰਘ ਪਰਵਾਨਾ ਰਾਜਪੁਰਾ ਵਾਲੇ, ਡੀਐਸਪੀ FATEHGARH SAHIB ਸੁਖਨਾਥ ਸਿੰਘ, ਐਸਐਚਓ ਸਰਹੰਦ ਸੰਦੀਪ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਦੇ ਜਿਹੜੇ ਸੀਐਮ ਸਾਹਿਬ ਨੇ ਸਾਡੇ, ਉਹਨਾਂ ਨੇ ਇੱਕ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਅੱਜ ਜਿਹੜੇ ਨੌਜਵਾਨਾਂ ਨੇ ਇੱਕ ਬਹੁਤ ਵੱਡੀ ਨਸ਼ਿਆਂ ਵਿਰੁੱਧ ਰੈਲੀ ਕੱਢਣੀ ਹੈ। ਉਹਦੇ ਵਿੱਚ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਹੋਰ ਬਹੁਤ ਸਾਰੇ ਆਗੂ, ਜਖਵਾਲੀ ਤੋਂ ਸਾਡੇ ਜਿੰਦਰ ਵੀਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਨੇ, ਬਹੁਤ ਸਾਰੇ ਸਰਪੰਚ ਸਾਹਿਬਾਨ ਔਰ ਦੇਖੇ ਤੁਸੀਂ ਦੇਖੇ ਨੌਜਵਾਨਾਂ ਦਾ ਬਹੁਤ ਵੱਡਾ ਕਾਫਲਾ ਦਿਲਪ੍ਰੀਤ ਸਿੰਘ ਭੱਟੀ ਉਹਨਾਂ ਦੀ ਅਗਵਾਈ ਦੇ ਵਿੱਚ। ਅੱਜ ਅਸੀਂ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ, ਕਿਉਂਕਿ ਨੌਜਵਾਨਾਂ ਦੇ ਵਿੱਚ ਹੀ ਜਿਹੜਾ ਇਹ ਨਸ਼ਿਆਂ ਦਾ ਜਿਹੜਾ ਜ਼ਿਆਦਾ ਰੁਝਾਨ ਸੀ ਔਰ ਨੌਜਵਾਨ ਹੀ ਅੱਜ ਨਸ਼ਿਆਂ ਵਿਰੁੱਧ ਖੜੇ ਹੋਏ ਨੇ। ਸੋ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਜੋ ਬਹੁਤ ਵਧੀਆ ਅੱਜ ਇਹ ਕੰਮ ਕੀਤਾ ਤੇ ਨੌਜਵਾਨ ਜਿਹੜੇ ਸਾਡੇ ਭਟਕ ਗਏ ਕੁਝ ਸਾਡੇ ਬੱਚੇ, ਉਹਨਾਂ ਨੂੰ ਅੱਜ ਸੇਧ ਮਿਲੂਗੀ ਕਿ ਅਸੀਂ ਨਸ਼ੇ ਨਹੀਂ ਕਰਨਾ। ਔਰ ਅਸੀਂ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਜਾਂ ਜਿਨ੍ਹਾਂ ਨੂੰ ਗਲਤ ਤਰੀਕੇ ਨਾਲ ਨਸ਼ੇ ਤੇ ਲਾਇਆ, ਉਹਨਾਂ ਦਾ ਅਸੀਂ ਇਲਾਜ ਕਰਾਵਾਂਗੇ ਔਰ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਤੇ ਕੇਸ ਵੀ ਚਲਾਵਾਂਗੇ, ਗੋਲੀਆਂ ਵੀ ਚਲਾਵਾਂਗੇ, ਉਹਨਾਂ ਦੇ ਘਰ ਵੀ ਢਾਵਾਂਗੇ, ਕੋਈ ਰਿਆਇਤ ਨਹੀਂ ਉਹਨਾਂ ਲਈ। ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਤਾਂ ਹੀ ਬਣਾਵਾਂਗੇ ਜੇ ਨਸ਼ਿਆਂ ਦੇ ਸੁਦਾਗਰਾਂ ਨੂੰ ਜੇਲ੍ਹ ਦੇ ਅੰਦਰ ਰੱਖਾਂਗੇ।
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਹੁਤ ਵੱਡਾ ਕਦਮ ਇਹ ਨਸ਼ਿਆਂ ਦੇ ਖਿਲਾਫ ਚੁੱਕਿਆ, ਉਹ ਬੜਾ ਬੜਾ ਸ਼ਲਾਘਾਯੋਗ ਕਦਮ ਹੈ।
ਤੇ ਜਦੋਂ ਦੀ ਗਵਰਨਮੈਂਟ ਬਣੀ ਹੈ, 3 ਸਾਲ ਦੇ ਕਰੀਬ ਗਵਰਨਮੈਂਟ ਬਣੀ ਨੂੰ ਹੋਏ ਹੈ, 3 ਸਾਲ ਦੇ ਵਿੱਚ ਜੇ ਨਸ਼ਾ ਤਸਕਰ ਸੀ ਉਹ ਭੱਜੇ ਵੀ ਨੇ ਤੇ ਨਸ਼ਾ ਪੰਜਾਬ 'ਚ ਘੱਟ ਵੀ ਹੋਇਆ। ਪਰ ਜਿਵੇਂ ਅੱਜ ਸਾਡੇ ਇੱਥੋਂ ਦੇ ਐਮਐਲਏ ਰਾਏ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਸੂਰ ਸਾਹਿਬ, ਜਖਵਾਲੀ ਸਾਹਿਬ, ਸਾਡੇ ਚੇਅਰਮੈਨ ਗੁਰਮੇਲ ਜੀ ਤੇ ਸਾਡੇ ਨੌਜਵਾਨ ਵੀਰ ਚੇਅਰਮੈਨ ਸਾਡੇ ਤੇ ਅੱਜ ਉਚੇਚੇ ਤੌਰ ਤੇ ਸਾਡੇ ਯੂਥ ਦੇ ਦਿਲਪ੍ਰੀਤ ਪੱਟੀ ਜੀ, ਜਿਨ੍ਹਾਂ ਨੇ ਅੱਜ ਸਾਰਾ ਯੂਥ ਇਕੱਠਾ ਕਰਕੇ ਅੱਜ ਦੇ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਰੈਲੀ ਕੱਢਣ ਜਾ ਰਹੇ ਹਾਂ। ਤੇ ਬੜਾ ਵੱਡੀ ਗੱਲ ਹੈ, ਜਿਵੇਂ ਰਾਏ ਸਾਹਿਬ ਬੋਲ ਕੇ ਗਏ ਹੈ, ਅੱਜ ਨੌਜਵਾਨ ਹੀ ਜਿਹੜਾ ਹੈਗਾ ਯੰਗ 18 ਸਾਲ ਤੋਂ ਲੈ ਕੇ ਜਿਹੜੇ 35 ਸਾਲ ਦੇ ਅੰਦਰ ਨੌਜਵਾਨ ਹੈ, ਅੱਜ ਉਹ ਹੀ ਨਸ਼ਿਆਂ ਦੇ ਖਿਲਾਫ ਖੜੇ ਹੋ ਗਏ। ਤੁਸੀਂ ਦੇਖ ਰਹੇ ਹੋ ਅੱਜ ਸਾਰੇ ਪਿੱਛੇ ਦੇਖੋ, ਨੌਜਵਾਨ ਸਾਰੇ ਅੱਜ ਨਸ਼ਿਆਂ ਦੇ ਖਿਲਾਫ ਰੈਲੀ ਕਰ ਰਹੇ ਆ ਤੇ ਬਹੁਤ ਵੱਡੀ ਗੱਲ ਹੈ। ਜਿਵੇਂ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਦਮ ਚੱਕਿਆ, ਸਾਡੇ ਨੌਜਵਾਨਾਂ 'ਚ ਵੀ, ਨੌਜਵਾਨ ਵੀ ਸਾਡੇ ਜਾਗਰੂਕ ਹੋ ਗਏ ਨੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਘਰ ਘਰ ਜਾ ਕੇ ਨਸ਼ਾ ਸਾਡਾ ਨੌਜਵਾਨ ਕਰ ਰਿਹਾ, ਉਹਨੂੰ ਕਿਸ ਤਰੀਕੇ ਰੋਕਿਆ ਜਾਵੇ, ਜੇ ਜੋ ਨਹੀਂ ਰੁਕਦਾ ਉਹ ਤੇ ਚੰਗੀ ਤਰ੍ਹਾਂ ਜਿਹੜੀ ਕਾਨੂੰਨੀ ਕਾਰਵਾਈ ਹੋ ਸਕੇ ਤਾਂ ਕਿ ਉਹ ਆਪਣਾ ਨਸ਼ਾ ਛੱਡ ਸਕੇ। ਮੈਂ ਤੁਹਾਡੇ ਨੌਜਵਾਨਾਂ ਦਾ, ਉਚੇਚੇ ਤੌਰ ਤੇ ਐਮਐਲਏ ਸਾਹਿਬ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਕੌਂਸਲ ਸਾਹਿਬਾਨ, ਨੌਜਵਾਨ ਜਿਵੇਂ ਦਿਲਪ੍ਰੀਤ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪੂਰੀ ਰੈਲੀ ਅੱਜ ਇਕੱਠੀ ਕਰਕੇ ਇੱਕ ਸ੍ਰੀ ਫਤਿਹਗੜ੍ਹ ਸਾਹਿਬ ਇਤਿਹਾਸਕ ਧਰਤੀ ਤੇ ਆਪਾਂ ਅੱਜ ਇੱਥੋਂ ਲੈ ਕੇ 2 ਕਿਲੋਮੀਟਰ ਦੇ ਕਰੀਬ ਅਸੀਂ ਸਾਰੇ ਤੁਰਾਂਗੇ ਤੇ ਉਹਦੇ ਵਿੱਚ ਇੱਕ ਸੰਦੇਸ਼ ਦੇਣਾ ਵੀ ਆਪਾਂ ਨਸ਼ਾ ਪੰਜਾਬ 'ਚੋਂ ਖਤਮ ਕਰਨਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ ਜੀ, ਗੁਰਪ੍ਰੀਤ ਸਿੰਘ ਜੀਪੀ ਜੀ, ਐਕਸ ਐਮਐਲਏ ਬਸੀ ਪਠਾਣਾ, ਅੱਜ ਅਸੀਂ ਸਾਰੇ ਯੂਥ ਦੇ ਸਾਰੇ ਸਾਡੇ ਭਰਾ ਵੀਰ ਇਕੱਠੇ ਹੋਏ ਆ। ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇੱਕ ਯੁੱਧ ਨਸ਼ੇ ਵਿਰੁੱਧ ਇਹ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਹੈ। ਤੇ ਅਸੀਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ, ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛੱਡਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਦਾ ਵੀ ਅੱਜ ਆਪਾਂ ਇਕੱਠੇ ਹੋ ਕੇ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ। ਆਓ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।